Manipur ਦੇ ਵਿੱਚ ਜਿਹੜੇ ਕਲੈਸ਼ ਚੱਲ ਰਹੇ ਸੀਗੇ, ਪਹਿਲਾਂ ਮੇਤੀ ਤੇ ਕੁਕੀਜ਼ ਦੇ ਆਪਸ ਵਿੱਚ, ਤੇ ਹੁਣ ਜਿਹੜੇ ਇਹ ਸਰਕਾਰ ਦੇ ਅਰਧ ਬਲ ਸੈਨਿਕ ਹੈਗੇ ਆ ਉੱਥੇ, ਜਾਂ ਕਹਿ ਲਓ ਕਿ CRPF ਦੀਆਂ ਜਿਹੜੀਆਂ ਇਹ ਫੌਜਾਂ ਹੈਗੀਆਂ, ਉਹਨਾਂ ਨਾਲ ਜਿਹੜੇ ਕੁਕੀਜ਼ ਇਸ ਵੇਲੇ ਇਸ ਤਰ੍ਹਾਂ ਜਿੱਦਾਂ ਬੰਕਰ ਬਣਾ ਬਣਾ ਕੇ ਪੂਰੀ ਟੱਕਰ ਲੈ ਰਿਹਾ। ਤੇ ਜਿਹੜੇ ਇਹ ਕੁਕੀਜ਼ ਹਥਿਆਰ ਵੀ ਵਰਤ ਰਿਹਾ, ਉਹ ਵੀ ਬੜੇ ਲੇਟੈਸਟ ਟੈਕਨੋਲੋਜੀ ਵਾਲੇ ਹੈਗੇ ਆ। ਤੇ ਪਿੱਛੇ ਜਿਹੇ ਇਹਨਾਂ ਕੋਲੋਂ ਸਟਾਰਲਿੰਕ ਦੇ ਉਹ ਫੜੇ ਵੀ ਗਏ ਸੀਗੇ ਐਂਟੀਨੇ ਵਗੈਰਾ, ਤੁਸੀਂ ਸਾਰੀ ਨਿਊਜ਼ ਦੇਖੀ ਸੀਗੀ। ਤੇ ਹੁਣ ਫੌਜ ਨੇ ਇਹਨਾਂ ਦੇ ਬਹੁਤ ਸਾਰੇ ਬੰਕਰ ਜਿਹੜੇ ਸੀਗੇ ਉਹ ਫੜੇ ਵੀ ਆ ਤੇ ਜਾਣੀ ਕਿ ਉਹਨਾਂ ਨੂੰ ਢਾਇਆ ਵਗੈਰਾ ਹੈਗਾ। ਤੇ ਤੁਸੀਂ ਦੇਖ ਸਕਦੇ ਆ ਇਸ ਤਰ੍ਹਾਂ ਇਹਨਾਂ ਨੇ ਆਪਣੇ ਇਲਾਕਿਆਂ ਦੇ ਵਿੱਚ ਪੂਰੇ ਇਹ ਵੱਡੇ ਵੱਡੇ ਪੱਥਰ ਰੱਖ ਕੇ ਜਿੱਦਾਂ ਰੋੜੇ ਹੀ ਲਾਏ ਹੋਏ ਸੀਗੇ ਕਿ ਇੱਕ ਤਰ੍ਹਾਂ ਨਾਲ ਕਿ ਕੋਈ ਵੀ ਜਿਹੜੇ ਫੌਜ ਹੈਗੀ ਆ ਜਾਂ ਅਰਧ ਬਲ ਸੈਨਿਕ ਹੈਗੇ ਆ, ਉਹ ਉਹਨਾਂ ਦੇ ਇਲਾਕੇ ਦੇ ਵਿੱਚ ਨਾ ਆਉਣ। Manipur ਦੇ ਵਿੱਚ ਜਿਹੜਾ ਲੇਟੈਸਟ ਹੁਣ ਇਹ ਕੁਕੀ ਗਰੁੱਪ, ਲੇਟੈਸਟ ਜਿਹੜਾ ਇਹ ਕਲੈਸ਼ ਹੋਇਆ ਕੁਕੀ ਗਰੁੱਪ ਦਾ, ਇਹਨਾਂ ਨੇ SP office ਦੇ ਵਿੱਚ ਜਾਣੀ ਕਿ ਜਾ ਕੇ ਉੱਤੇ ਹਮਲਾ ਕਰ ਦਿੱਤਾ ਤੇ ਜਿਹੜੇ ਉੱਥੋਂ ਦੇ SP ਸੀਗੇ ਉਹ ਜ਼ਖਮੀ ਹੋ ਗਏ। ਖਬਰ ਆ ਇਹ ਜਿਹੜਾ ਇਹਨਾਂ ਦਾ ਜ਼ਿਲ੍ਹਾ ਆ ਕੰਗਪੋਕਪੀ, ਉੱਥੋਂ ਦੇ ਵਿੱਚ ਹੈਗਾ। ਤੇ ਇਹ ਡਿਮਾਂਡ ਕਰ ਰਹੇ ਸੀਗੇ ਸਾਰੇ ਜਿਹੜੇ ਕੁਕੀ ਗਰੁੱਪ ਸੀਗੇ ਕਿ ਜਿਹੜੀਆਂ ਸੈਂਟਰ ਦੀਆਂ ਇੱਥੇ ਆਰਮਡ ਫੋਰਸਸ ਹੈਗੀਆਂ ਉਹਨਾਂ ਨੂੰ ਕੱਢਿਆ ਜਾਵੇ, ਜਿਹੜਾ ਇਹ ਸਾਡਾ ਜ਼ਿਲ੍ਹਾ ਹੈਗਾ। ਇਹਦੇ ਲਈ ਉਹ ਪ੍ਰੋਟੈਸਟ ਵਗੈਰਾ ਕਰਦੇ ਸੀਗੇ ਤੇ ਉੱਥੇ ਜਿਹੜੀ ਹਿੰਸਾ ਭੜਕ ਗਈ ਤੇ ਇਹਦੇ ਵਿੱਚ ਜਿਹੜਾ ਹੈਗਾ SP ਜਿਹੜਾ ਸੀਗਾ ਉੱਥੋਂ ਦਾ ਉਹ ਜ਼ਖਮੀ ਹੋ ਗਿਆ। ਇਹਨਾਂ ਨੇ ਜਿਹੜਾ ਉੱਥੇ ਇਹ ਹਮਲਾ ਕੀਤਾ, ਪੁਲਿਸ ਦੇ ਉੱਤੇ ਹਮਲਾ ਵੀ ਕੀਤਾ। ਤੁਸੀਂ ਦੇਖ ਸਕਦੇ ਆ ਇਹ ਕੁਕੀਜ਼ ਦੇ ਜਿਹੜੇ ਹੈਗੇ ਆ ਇਹ ਪੂਰੇ ਹਥਿਆਰਬੰਦ ਤਰੀਕੇ ਨਾਲ ਇਹਨਾਂ ਨੇ ਵਰਦੀਆਂ ਵੀ ਇੱਕ ਤਰ੍ਹਾਂ ਨਾਲ ਜਿੱਦਾਂ ਫੌਜ ਵਾਲੇ ਹੁੰਦੇ ਇਦਾਂ ਪਾਈਆਂ ਹੁੰਦੀਆਂ, ਹਥਿਆਰ ਵੀ ਇਹਨਾਂ ਦੇ ਕੋਲ ਦੱਸਿਆ ਜਾ ਰਿਹਾ ਬੜੀ ਲੇਟੈਸਟ ਟੈਕਨੋਲੋਜੀ ਦੇ ਹੁੰਦੇ ਆ। ਤੇ ਇਸ ਹਿਸਾਬ ਨਾਲ ਇਹਨਾਂ ਨੇ ਪੂਰਾ ਇਹ ਹਮਲਾ ਕਰ ਰਿਹਾ ਜਿਹੜੇ BSF ਜਾਂ ਹੋਰ ਅਰਧ ਬਲ ਸੈਨਿਕ ਹੈਗੇ ਆ, ਤੇ ਪੁਲਿਸ ਸਟੇਸ਼ਨਾਂ ਦੇ ਉੱਤੇ ਵੀ ਹਮਲੇ ਕਰ ਰਿਹਾ, ਕਿਉਂਕਿ ਉੱਥੇ ਜਿਹੜੇ ਇਹ BSF ਤੇ ਹੋਰ ਜਿਹੜੇ ਅਰਧ ਬਲ ਸੈਨਿਕ ਹੈਗੇ ਆ ਉਹਨਾਂ ਨੇ ਇੱਕ ਅਭਿਆਨ ਜਾਰੀ ਕੀਤਾ ਹੋਇਆ ਸੀ ਕਿ ਜਿਹੜੇ ਇਹਨਾਂ ਦੇ ਬੰਕਰ ਵਗੈਰਾ ਹੈਗੇ ਆ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਸੀ। ਤੋ ਜਿਹੜੇ ਬੰਕਰ ਵੀ ਖਤਮ ਕੀਤੇ ਜਾ ਰਹੇ ਸੀ, ਇੱਕ ਤਰ੍ਹਾਂ ਨਾਲ ਜਿਹੜੇ ਏਰੀਏ ਇਹ ਕੈਪਚਰ ਕੀਤੇ ਜਾ ਰਹੇ ਸੀ ਉਹਨਾਂ ਦੇ ਵਿੱਚ ਜਿਹੜੇ ਕੁਕੀਜ਼ ਦੇ ਘਰ ਵਗੈਰਾ ਉਹਨਾਂ ਤੇ ਛਾਪੇ ਵਗੈਰਾ ਵੀ ਮਾਰੇ ਜਾ ਰਹੇ ਸੀ ਤੇ ਬਹੁਤ ਸਾਰੇ ਹਥਿਆਰ ਉਹਨਾਂ ਤੋਂ ਫੜੇ ਜਾ ਰਹੇ ਸੀ। ਇਸ ਦੇ ਖਿਲਾਫ ਹੀ ਇਹਨਾਂ ਨੇ ਇਹ ਪ੍ਰੋਟੈਸਟ ਕੀਤਾ ਸੀ, ਜਿਹਦੇ ਵਿੱਚ ਔਰਤਾਂ ਵੀ ਸ਼ਾਮਲ ਸੀਗੀਆਂ। ਇਹ ਪੂਰਾ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਤਿਆਰ ਬਰ ਤਿਆਰ ਹੋ ਕੇ ਇਹ ਜਿਹੜੇ ਹੈਗੇ ਆ ਇੱਕ ਤਰ੍ਹਾਂ ਨਾਲ ਕੁਕੀਜ਼ ਵਾਲੇ ਉਹ ਪੂਰਾ ਇਹ ਵਾਰ ਕਰ ਰਿਹਾ ਜਿਹੜੀ ਮੂਹਰੇ CRPF ਹੈਗੀ ਆ ਜਾਂ ਹੋਰ ਅਰਧ ਬਲ ਸੈਨਿਕ ਹੈਗਾ, ਤੇ ਪੁਲਿਸ ਦੇ ਜਿਹੜੇ ਸਟੇਸ਼ਨ ਹੈਗੇ ਉਹਨਾਂ ਨੂੰ ਟਾਰਗੇਟ ਕੀਤਾ, ਜਿਹਦੇ ਵਿੱਚ ਜਿਹੜੇ ਪੁਲਿਸ ਸਟੇਸ਼ਨ ਹੈਗੇ ਉਹ ਵੀ ਟਾਰਗੇਟ ਕਰ ਰਿਹਾ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਪੁਲਿਸ ਕਰਮੀ ਵੀ ਜ਼ਖਮੀ ਹੋਇਆ ਤੇ ਦੱਸਿਆ ਜਾ ਰਿਹਾ ਕਿ ਇੱਕ ਪੁਲਿਸ ਜਿਹੜਾ SP ਸੀਗੇ ਉਹ ਵੀ ਇਹਦੇ ਵਿੱਚ ਜ਼ਖਮੀ ਹੋਏ ਆ। ਹਾਲੇ ਕੱਲ੍ਹ ਹੀ ਜਿਹੜੇ ਉੱਥੇ ਦੇ Manipur ਦਾ ਜਿਹੜਾ CM ਸੀਗਾ ਬਰੇਨ ਸਿੰਘ, ਉਹਨੇ ਹਾਲੇ ਸੌਰੀ ਮੰਗੀ ਸੀਗੀ, ਮਾਫੀ ਮੰਗੀ ਸੀ ਕਿ ਮੈਂ ਇਹ ਸਾਰਾ ਜਿਹੜਾ ਇੱਥੇ ਕਲੈਸ਼ ਹੋ ਰਿਹਾ, ਵਾਇਲੈਂਸ ਹੋ ਰਹੀ ਆ, ਉਹਦੇ ਲਈ ਮਾਫੀ ਮੰਗਦਾ ਹਾਂ। ਹਾਲਾਂਕਿ ਉਹਦੇ ਅਸਤੀਫੇ ਦੀ ਮੰਗ ਵੀ ਕਰ ਰਹੇ ਆ ਜਿਹੜੇ ਆਪੋਜੀਸ਼ਨ ਵਾਲੇ ਹੈਗੇ ਆ। ਤੇ ਕੱਲ੍ਹ ਹੀ ਇਹ ਸਾਰਾ ਸਿਸਟਮ ਉੱਥੇ ਹੋਇਆ। ਸੋ ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਇਹ ਜਿਹੜਾ ਜ਼ਿਲ੍ਹਾ ਹੈਗਾ ਕੰਗਪੋਕਪੀ, ਇਹਦੇ ਵਿੱਚ ਇੱਕ ਤਰ੍ਹਾਂ ਨਾਲ ਇਹ ਇੰਡੀਅਨ ਜਿਹੜੀ ਗੌਰਮੈਂਟ ਹੈਗੀ ਆ ਉਹਦੇ ਸਿਪਾਹੀ ਆ, ਫੌਜ ਆ ਜਾਂ ਅਰਧ ਬਲ ਸੈਨਿਕ ਆ, ਤੇ ਦੂਜੇ ਪਾਸੇ ਇਹ ਕੁਕੀਜ਼ ਵਾਲੇ ਲੋਕ ਹੈਗੇ ਆ, ਹਥਿਆਰਬੰਦ ਤਰੀਕੇ ਨਾਲ ਮੁਕਾਬਲਾ ਕਰ ਰਿਹਾ ਇੱਕ ਤਰ੍ਹਾਂ ਦੇ ਨਾਲ। ਕਿਸ ਤਰ੍ਹਾਂ ਮਨੀਪੁਰ ਦੇ ਵਿੱਚ ਜਿਹੜਾ ਸਰਕਾਰੀ ਤੰਤਰ ਸਾਰਾ ਇੱਕ ਤਰ੍ਹਾਂ ਨਾਲ ਫੇਲ ਹੋ ਚੁੱਕਿਆ, ਆਹ ਫੋਟੋ ਤੋਂ ਤੁਸੀਂ ਦੇਖ ਕੇ ਅੰਦਾਜ਼ਾ ਬਹੁਤ ਚੰਗੀ ਤਰ੍ਹਾਂ ਲਗਾ ਸਕਦੇ ਆ। ਆਹ ਇੱਕ ਮੇਤੀ ਨੌਜਵਾਨ ਆ ਜਿਹੜਾ ਕਿ ਹਾਰਡਵੇਅਰ ਸ਼ਾਪ ਦਾ ਓਨਰ ਆ, ਆਹ ਬੰਕਰ ਬਣਾ ਕੇ ਇੱਥੇ ਖੜਾ ਆ ਤੇ ਆਹ ਕੁਕੀ ਆ, ਕੋਈ 23 ਸਾਲ ਦਾ ਆ, ਸਾਇੰਸ ਦਾ ਟੀਚਰ ਆ। ਆਹ ਦੇਖ ਲਓ ਤੁਸੀਂ, ਬੰਦੂਕ ਚੱਕੀ ਖੜੇ ਆ ਦੋ ਹੀ ਜਣੇ। ਐਦਾਂ ਆਪਣੇ ਆਪਣੇ ਪਰਿਵਾਰਾਂ ਦੀ ਉੱਥੇ ਜਾਣੀ ਕਿ ਸੁਰੱਖਿਆ ਕਰ ਰਹੇ ਆ। ਜਾਣੀ ਕਿ ਜਿਹੜਾ ਸਰਕਾਰੀ ਤੰਤਰ ਆ, ਉਹ ਤੋਂ ਲੱਗਦਾ ਲੋਕਾਂ ਦਾ ਯਕੀਨ ਇੱਥੇ ਉੱਠ ਹੀ ਚੁੱਕਿਆ ਆ। ਆਪੇ ਹੀ ਲੋਕਾਂ ਨੇ ਹਥਿਆਰ ਚੱਕੇ ਹੋਏ ਆ ਤੇ ਆਪਣੀ ਰੱਖਿਆ ਜਿਹੜੀ ਆ ਖੁਦ ਹੀ ਕਰ ਰਹੇ ਆ। ਜਿਹੜੀ ਵੀ ਮਨੀਪੁਰ ਦੇ ਵਿੱਚ ਵਾਇਲੈਂਸ ਹੋ ਰਹੀ ਆ, ਉਹ ਦੱਸਿਆ ਜਾ ਰਿਹਾ ਕਿ ਇਹ ਜ਼ਿਆਦਾਤਰ ਹਥਿਆਰ ਜਿਹੜੇ ਇਹ ਮੀਆਂਮਾਰ ਦੇ ਵਿੱਚੋਂ ਹੀ ਆ ਰਹੇ ਆ। ਜਿਹੜੀ ਮਨੀਪੁਰ ਦੀ ਜਿਹੜੀ ਇਹ ਇਹਦੇ ਨਾਲ ਜਿਹੜਾ ਇਹ ਬਾਰਡਰ ਲੱਗਦਾ ਹੈ, 398 ਕਿਲੋਮੀਟਰ ਦਾ ਜਿਹੜਾ ਹੈਗਾ ਆ, ਉਹ ਬਾਰਡਰ ਲੱਗਦਾ ਜਿਹੜਾ ਮੀਆਂਮਾਰ ਦੇ ਨਾਲ ਲੱਗਦਾ ਹੈ। ਇਹ ਹਾਲੇ ਤੱਕ ਇਹ ਖੁੱਲ੍ਹਾ ਹੀ ਆ। ਹੁਣ ਇੰਡੀਅਨ ਗਵਰਨਮੈਂਟ ਨੇ ਐਲਾਨ ਕੀਤਾ ਹੈ ਕਿ ਇੱਥੇ ਫੈਂਸਿੰਗ ਕੀਤੀ ਜਾਊਗੀ। ਸੋ ਇੱਥੋਂ ਬਹੁਤ ਸਾਰੇ ਜਿਹੜੇ ਹੈਗੇ ਆ ਉਹ ਟ੍ਰੇਨਿੰਗ ਵਗੈਰਾ ਲੈ ਕੇ ਇਹ ਕੁਕੀਜ਼ ਇੱਥੇ ਆ ਜਾਂਦੇ ਆ ਤੇ ਇਹਨਾਂ ਦਾ ਜਿਹੜਾ ਕਲੈਸ਼ ਆ ਇਹ ਬਹੁਤ ਟਾਈਮ ਪਹਿਲਾਂ ਦਾ ਚੱਲਦਾ ਹੈਗਾ ਆ, ਕਿਉਂਕਿ ਜਿਹੜੇ ਦੋ ਗਰੁੱਪ ਹੈਗੇ ਆ ਉੱਥੇ ਦੋ ਤਰ੍ਹਾਂ ਦੇ ਲੋਕ ਰਹਿੰਦੇ ਆ ਮਨੀਪੁਰ ਦੇ ਵਿੱਚ, ਇੱਕ ਮੇਤੀ ਤੇ ਇੱਕ ਜਿਹੜੇ ਕੁਕੀ ਆ। ਜਿਹੜੇ ਮੇਤੀ ਆ ਉਹ ਹਿੰਦੂ ਆ ਤੇ ਜਿਹੜੇ ਕੁਕੀ ਹੈਗੇ ਆ ਉਹ ਜ਼ਿਆਦਾਤਰ ਈਸਾਈ ਹੈਗੇ ਆ। ਤੇ ਜਿਹੜੇ ਕੁਕੀ ਆ ਉਹ ਪਹਾੜੀ ਏਰੀਆ 'ਚ ਰਹਿੰਦੇ ਆ ਤੇ ਜਿਹੜੇ ਮੇਤੀ ਆ ਉਹ ਵਿੱਚ ਇੱਕ ਥੱਲੇ ਵੈਲੀ ਆ, ਯਾਨੀ ਕਿ ਜਿਹੜਾ ਪਲੇਨ ਏਰੀਆ ਉਹਦੇ ਵਿੱਚ ਰਹਿੰਦੇ ਆ। ਪਿੱਛੇ ਜਿਹੇ ਜਿਹੜੀ ਉੱਥੋਂ ਦੀ ਬੀਜੇਪੀ ਸਰਕਾਰ ਸੀ, ਉਹਨਾਂ ਨੇ ਕਾਨੂੰਨ ਲਿਆਤਾ ਸੀ ਕਿ ਜਿਹੜੇ ਇਹ ਮੇਤੀ ਲੋਕ ਹੈਗੇ ਆ ਇਹ ਜ਼ਮੀਨ ਲੈ ਸਕਦੇ ਆ ਕਿਤੇ ਵੀ ਜਾ ਕੇ, ਇਹ ਪਹਾੜੀਆਂ ਦੇ ਵਿੱਚ ਵੀ ਜਾ ਕੇ ਲੈ ਸਕਦੇ ਆ, ਜਦ ਕਿ ਅੱਗੇ ਇਦਾਂ ਦਾ ਕਾਨੂੰਨ ਨਹੀਂ ਸੀ, ਕਿਉਂਕਿ ਮੇਤੀ ਜਿਹੜੇ ਸੀਗੇ ਜਿਹੜੇ ਪਹਾੜੀ ਏਰੀਆ ਦੇ ਵਿੱਚ ਜ਼ਮੀਨ ਨਹੀਂ ਲੈ ਸਕਦੇ ਸੀ, ਕਿਉਂਕਿ ਜਿਹੜੇ ਪਹਾੜੀ ਏਰੀਏ ਦੇ ਵਿੱਚ ਇਹ ਕੁਕੀ, ਇਹ ਨਾਗਾ ਲੋਕ ਜ਼ਿਆਦਾ ਰਹਿੰਦੇ ਸੀਗੇ। ਪਰ ਜਿਹੜੇ ਇਹ ਕੁਕੀ ਤੇ ਨਾਗਾ ਲੋਕ ਸੀਗੇ ਉਹ ਫਿਰ ਇਸ ਕਾਨੂੰਨ ਦੇ ਖਿਲਾਫ ਹੋ ਗਏ। ਕਹਿੰਦੇ ਜਿਹੜੇ ਸਾਡੀ ਇਹ ਜਗ੍ਹਾ ਹੈਗੀ ਇਹਨਾਂ ਨੇ ਤਾਂ ਛੇਤੀ ਲੈ ਲੈਣੀ ਆ, ਕਿਉਂਕਿ ਇਹ ਜਿਹੜੇ ਮੇਤੀ ਲੋਕ ਸੀਗੇ ਇਹ ਸੱਤਾ ਦੇ ਵਿੱਚ ਵੀ ਇਹੀ ਲੋਕ ਜ਼ਿਆਦਾ ਸੀਗੇ, ਯਾਨੀ ਕਿ ਪੋਲਿਟਿਕਸ ਦੇ ਵਿੱਚ ਇਹਨਾਂ ਦੇ ਵਪਾਰ ਵਗੈਰਾ ਵੀ ਜ਼ਿਆਦਾ ਸੀਗੇ, ਇਹਨਾਂ ਕੋਲ ਪੈਸਾ ਵਗੈਰਾ ਵੀ ਜ਼ਿਆਦਾ ਸੀਗਾ। ਸੋ ਇਸ ਲਈ ਇਹਨਾਂ ਨੇ ਪ੍ਰੋਟੈਸਟ ਵਗੈਰਾ ਕੀਤਾ ਸੀਗਾ ਇਹ ਕੁਕੀਜ਼ ਤੇ ਨਾਗਾ ਵਾਲਿਆਂ ਨੇ, ਜਿਹਦੇ ਵਿੱਚ ਵਾਇਲੈਂਸ ਹੋ ਗਈ ਸੀ। ਉਸ ਤੋਂ ਬਾਅਦ ਇਹਨਾਂ ਦੀਆਂ ਉੱਥੇ ਚਰਚਾਂ ਵਗੈਰਾ ਕੁਕੀਜ਼ ਦੀਆਂ ਫੂਕਤੀਆਂ, ਇਹਨਾਂ ਨੇ ਵੀ ਉੱਥੇ ਜਿਹੜੇ ਮੇਤੀ ਵਾਲੇ ਲੋਕ ਸੀਗੇ ਉਹ ਕਈ ਮਾਰੇ ਵਗੈਰਾ। ਇਸ ਤਰ੍ਹਾਂ ਜਿਹੜਾ ਇਹ ਕਲੈਸ਼ ਇਹਨਾਂ ਦਾ ਪਿਛਲੇ 1.5-2 ਸਾਲ ਤੋਂ ਇੱਥੇ ਬਹੁਤ ਜਾਣੀ ਕਿ ਇੱਕ ਐਂਡਲੇ ਲੈਵਲ ਤੱਕ ਚੱਲ ਗਿਆ ਸੀ। ਹੁਣ ਜਿਹੜਾ ਇਹ ਇੱਕ ਤਰ੍ਹਾਂ ਨਾਲ ਇਹ ਜਿਹੜੇ ਕੁਕੀਜ਼ ਲੋਕ ਹੈਗੇ ਆ ਆਪਣਾ ਇੱਕ ਵੱਖਰਾ ਰਾਜ ਵੀ ਮੰਗਣ ਦੀ ਮੰਗ ਵੀ ਰਹੇ ਆ ਵਿੱਚ ਵਿੱਚ, ਤੇ ਇਹਨਾਂ ਨੇ ਪੂਰਾ ਬੰਕਰ ਬਣਾ ਕੇ, ਕਿਉਂਕਿ ਪਹਾੜੀ ਏਰੀਆ ਦੇ ਉੱਤੇ ਇਹਨਾਂ ਦਾ ਪੂਰਾ ਰਾਜ ਸੀਗਾ, ਬੰਕਰ ਬਣਾ ਕੇ ਪੂਰਾ ਇਹ ਇੱਕ ਤਰ੍ਹਾਂ ਨਾਲ ਇੰਡੀਅਨ ਗਵਰਨਮੈਂਟ ਦੇ ਨਾਲ ਹੀ ਟੱਕਰ ਲਈ ਹੋਈ ਆ। ਤੇ ਇਹਦੇ ਲਈ ਹੁਣ ਇਸ ਵੇਲੇ ਜਿਹੜੀ ਇੰਡੀਅਨ ਸਰਕਾਰ ਹੈਗੀ ਸਖਤੀ ਦੇ ਨਾਲ ਇਹਨਾਂ ਨੂੰ ਪੂਰਾ ਨਜਿੱਠਣਾ ਚਾਹੁੰਦੀ ਆ। ਸੋ ਜੇਕਰ ਮੈਂ ਦੱਸਣਾ ਚਾਹੁੰਦਾ, ਜਿਹੜੇ ਇਹ ਮੀਆਂਮਾਰ ਵਗੈਰਾ ਤੋਂ ਇੱਥੋਂ ਹਥਿਆਰ ਵਗੈਰਾ ਸਾਰੇ ਆਉਂਦੇ ਆ, ਪਿੱਛੇ ਜਿਹੇ ਤੁਸੀਂ ਦੇਖਿਆ ਹੋਣਾ ਕਿ ਸਟਾਰਲਿੰਕ ਜਿਹੜਾ ਸੀਗਾ ਇਹ ਐਲਨ ਮਸਕ ਦਾ ਹਾਲੇ ਇੰਡੀਆ ਦੇ ਵਿੱਚ ਲਾਂਚ ਵੀ ਨਹੀਂ ਹੋਇਆ, ਉਹ ਵੀ ਇੱਥੋਂ ਫੜੇ ਗਏ ਸੀਗੇ। ਸੋ ਇੱਥੇ ਈਸਾਈ ਦਾ ਪ੍ਰਚਾਰ ਬਹੁਤ ਕੀਤਾ ਜਾਂਦਾ ਹੈ ਤੇ ਇੱਕ ਤਰ੍ਹਾਂ ਨਾਲ ਦੱਸਿਆ ਵੀ ਜਾ ਰਿਹਾ ਜਿਹੜਾ ਇਹ ਇੱਕ ਜੀਓ ਪੋਲਿਟਿਕਸ ਦੇ ਹਿਸਾਬ ਦੇ ਨਾਲ ਕਿ ਇਹ ਇੱਥੇ ਇੱਕ ਅਮਰੀਕਾ ਵਾਲੇ ਈਸਾਈ ਦੇਸ਼ ਬਣਾਉਣਾ ਚਾਹੁੰਦੇ ਆ। ਇਹਨਾਂ ਸਾਰੇ ਲੋਕਾਂ ਨੂੰ ਲੈ ਕੇ ਜਿਹੜੇ ਈਸਾਈ ਹੈਗੇ ਆ ਜਾਂ ਅਰੁਣਾਚਲ ਪ੍ਰਦੇਸ਼ ਦੇ ਵੀ ਹੈਗੇ ਆ। ਅਰੁਣਾਚਲ ਦਾ ਪ੍ਰਦੇਸ਼ ਦਾ ਜਿਹੜਾ ਇਹ CM ਸੀਗਾ, ਉਹ ਵੀ ਇਹ ਅਮਰੀਕਾ ਗਿਆ ਸੀ, ਉਹਨੇ ਵੀ ਉੱਥੇ ਜਾ ਕੇ ਕਿਹਾ ਕਿ ਜਿੰਨੇ ਵੀ ਈਸਾਈ ਲੋਕ ਹੈਗੇ ਆ ਜਾਂ ਜੂ ਲੋਕ ਹੈਗੇ ਆ, ਇਹ ਜਿਹੜੇ ਪਹਾੜਾਂ 'ਚ ਰਹਿੰਦੇ ਆ, ਜਿਹੜੇ ਇੱਥੋਂ ਦੇ ਹੈਗੇ ਆ ਪੱਕੇ, ਉਹਨਾਂ ਨੂੰ ਇੱਕ ਅਲੱਗ ਜਾਣੀ ਕਿ ਦੇਸ਼ ਬਣਾਉਣਾ ਚਾਹੀਦਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਰਹਿੰਦੀਆਂ। ਸ਼ੇਖ ਹਸੀਨਾ ਨੇ ਵੀ ਕਿਹਾ ਸੀ ਜਦੋਂ ਉਹ ਬੰਗਲਾਦੇਸ਼ ਤੋਂ ਦੌੜ ਕੇ ਆਈ ਸੀ ਕਿ ਅਮਰੀਕਾ ਵਾਲੇ ਇੱਥੇ ਇੱਕ ਅਲੱਗ ਦੇਸ਼ ਬਣਾਉਣਾ ਚਾਹੁੰਦੇ ਆ, ਜਿੱਦਾਂ ਇਜ਼ਰਾਈਲ ਬਣਾਇਆ ਹੋਇਆ, ਤੇ ਇਹ ਵੀ ਇੱਕ ਚਾਈਨਾ ਦੇ ਲਈ ਯਾਨੀ ਕਿ ਥ੍ਰੈਟ ਕਹਿ ਲਓ ਕਿ ਇਸ ਤਰ੍ਹਾਂ ਇਹ ਬਣਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ, ਜਿੱਦਾਂ ਕਿ ਦੱਸਿਆ ਜਾ ਰਿਹਾ। ਤਾਂ ਹੀ ਇੱਥੇ ਜਿਹੜਾ ਇਹ ਕਲੈਸ਼ ਹੈ ਇਸ ਹਿਸਾਬ ਨਾਲ ਜਿਹੜਾ ਇਹ ਨਾਗਾਲੈਂਡ 'ਚ ਵੀ ਤੁਸੀਂ ਦੇਖਿਆ ਹੋਣਾ ਤੇ ਮਨੀਪੁਰ ਦੇ ਵਿੱਚ ਵੀ ਤੁਸੀਂ ਆਹ ਦੇਖ ਹੀ ਲਿਆ ਕਿ ਹੁਣ ਇਸ ਵੇਲੇ ਕਿਸ ਹੱਦ ਤੱਕ ਇਹ ਵੱਧ ਚੁੱਕਿਆ ਆ। ਉਹ ਸਿੱਧੀ ਸਿੱਧੀ ਇੱਕ ਤਰ੍ਹਾਂ ਨਾਲ ਇੰਡੀਅਨ ਫੌਜ ਕਹਿ ਲਓ ਉਹਦੇ ਨਾਲ ਟੱਕਰ ਲੈ ਰਿਹਾ ਜਿਹੜੇ ਕੁਕੀਸ ਲੋਕ ਹੈਗੇ ਆ। ਕੁਕੀ ਵਾਲਿਆਂ ਦਾ ਗਰੁੱਪ ਆ, ਤੁਸੀਂ ਦੇਖ ਵੀ ਸਕਦੇ ਆ, ਇਹ ਉੱਥੋਂ ਦਾ ਇੱਕ ਡਿਸਟ੍ਰਿਕਟ ਆ ਚੌਰਾ ਚਾਂਦਪੁਰ, ਤੇ ਉੱਥੋਂ ਦੀ ਫੋਟੋ ਇਹਨਾਂ ਨੇ ਪੂਰੇ ਦੇਖੋ ਐਨ ਜਿਹੜੇ ਆਧੁਨਿਕ ਹਥਿਆਰ ਫੜੇ ਹੋਏ ਆ, ਪੂਰੇ ਰਾਕਟ ਲਾਂਚਰ ਵਗੈਰਾ ਵੀ ਫੜੇ ਹੋਏ ਆ। ਦੇਖ ਸਕਦੇ ਆ ਇਹਨਾਂ ਨੂੰ ਇਹ ਹਥਿਆਰ ਵਗੈਰਾ ਇਹ ਕੋਈ ਹੋਰ ਜਿਹੜੀਆਂ ਬਾਹਰੀ ਤਾਕਤਾਂ ਹੈਗੀਆਂ ਜਾਂ ਕਹਿ ਲਓ ਮਿਆਂਮਾਰ ਦੇ ਥਰੂ ਹੀ ਆਉਂਦੇ ਹੋਊਗੇ। ਇਹ ਵੀ ਆਹ 18 ਦਸੰਬਰ ਦੀ ਫੋਟੋ ਆ, ਤੁਸੀਂ ਦੇਖ ਸਕਦੇ ਆ, ਜਿਹਦੇ ਵਿੱਚ ਇੰਡੀਅਨ ਗਵਰਨਮੈਂਟ ਨੇ ਬੜੇ ਆਧੁਨਿਕ ਹਥਿਆਰ ਫੜੇ ਸੀਗੇ, ਪਿਸਟਲ, ਬੰਬ ਵਗੈਰਾ, ਤੇ ਆਹ ਸਟਾਰਲਿੰਕ ਜਿਹੜਾ ਐਲਨ ਮਸਕ ਦਾ ਹਾਲੇ ਇੰਡੀਆ ਦੇ ਵਿੱਚ ਆਇਆ ਵੀ ਨਹੀਂਗਾ, ਉਹ ਵੀ ਇੱਥੇ ਫੜ ਹੋਇਆ। ਹਾਲਾਂਕਿ ਐਲਨ ਮਸਕ ਨੇ ਇਹ ਰਿਜੈਕਟ ਕੀਤਾ ਸੀਗਾ ਕਿ ਆਪਣਾ ਇਹ ਨਹੀਂਗਾ, ਕਿਉਂਕਿ ਹਾਲੇ ਇੰਡੀਆ ਦੇ ਵਿੱਚ ਤਾਂ ਇਹ ਲਾਂਚ ਹੀ ਨਹੀਂ ਹੋਇਆ। ਸੋ ਉਹ ਵੀ ਦੱਸਿਆ ਜਾ ਰਿਹਾ ਕਿ ਇਹ ਮਿਆਂਮਾਰ ਦੇ ਉੱਤੇ ਜਿਹੜਾ ਹੈਗਾ ਹਿਸਾਬ ਕਿਤਾਬ, ਜਿਹੜਾ ਉਹਨੇ ਉਪਗ੍ਰਹਿ ਛੱਡਿਆ ਐਲਨ ਮਸਕ ਨੇ, ਉਹਦੇ ਤੋਂ ਹੀ ਰੇਂਜ ਲੈ ਕੇ ਇਹ ਇੱਥੋਂ ਆਪਣਾ ਯੂਜ਼ ਕਰ ਰਹੇ ਸੀਗੇ, ਜਿੱਦਾਂ ਇੰਟਰਨੈਟ ਵਗੈਰਾ ਤੇ ਆਪਣੀਆਂ ਖਬਰਾਂ ਇੱਕ ਦੂਏ ਨਾਲ ਜਾਂ ਗੱਲਾਂ ਬਾਤਾਂ ਇਹ ਜਿਹੜੇ ਕੁਕੀ ਲੋਕ ਸੀਗੇ ਜਾਂ ਇਹ ਜਿਹੜੇ ਇੱਥੇ ਨਾਗਾ ਹੈਗੇ ਆ ਉਹ ਸ਼ੇਅਰ ਕਰਦੇ ਰਹੇ, ਹਨਾ। ਤੇ ਕਿਉਂਕਿ ਇੰਡੀਅਨ ਗਵਰਨਮੈਂਟ ਨੇ ਤਾਂ ਉੱਥੇ ਜਿਹੜਾ ਇਹ ਨੈਟ ਹੈਗਾ ਆਲਰੇਡੀ ਬੰਦ ਹੀ ਕੀਤਾ ਹੋਇਆ। ਤੇ ਉੱਦਾਂ ਵੀ ਦੱਸਦਾ ਤੁਹਾਨੂੰ, ਇਹ ਜਿਹੜਾ ਮਨੀਪੁਰ ਦਾ ਵਾਲਾ ਜ਼ੋਨ ਆ, ਉਹਦੇ ਵਿੱਚ ਇੰਡੀਅਨ ਗਵਰਨਮੈਂਟ ਨੇ ਹੁਣ ਜਿਹੜੇ ਬਾਹਰੋਂ ਯਾਤਰੀ ਵਗੈਰਾ ਆਉਂਦੇ ਆ ਉਹਨਾਂ ਦਾ ਜਾਣਾ ਬਿਲਕੁਲ ਬੰਦ ਕਰ ਦਿੱਤਾ ਆ। ਤੇ ਇੱਥੇ ਜਿਹੜੀਆਂ ਮਨੀਪੁਰ ਦੀਆਂ ਖਬਰਾਂ ਵਗੈਰਾ ਵੀ ਆ, ਨੈਟ ਵਗੈਰਾ ਬੰਦ ਹੋਣ ਕਰਕੇ ਬਹੁਤ ਹੀ ਘੱਟ ਬਾਹਰ ਆ ਪਾਉਂਦੀਆਂ। ਸੋ ਇਹ ਆ ਇਸ ਵੇਲੇ ਉੱਥੋਂ ਦੇ ਮੌਜੂਦਾ ਹਾਲਾਤ। ਖਬਰ ਵਧੀਆ ਲੱਗੀ ਥੱਲੇ ਕਮੈਂਟ ਕਰਕੇ ਦੱਸ ਦਿਓ, ਕਮੀ ਪੇਸ਼ੀ ਆ ਤਾਂ ਵੀ ਜਰੂਰ ਦੱਸਿਓ, ਅੱਗੇ ਤੋਂ ਠੀਕ ਕਰਨ ਦੀ ਕੋਸ਼ਿਸ਼ ਕਰੂੰਗਾ। ਧੰਨਵਾਦ, ਸਤਿ ਸ੍ਰੀ ਅਕਾਲ, ਫਿਰ ਮਿਲਾਂਗੇ।